ਹਿੰਦੂ, ਮੁਸਲਿਮ ਅਤੇ ਸਿੱਖ ਭਾਈਚਾਰੇ ਵੱਲੋਂ ਪੰਜਾਬੀ ਸੱਭਿਆਚਾਰ ਨੂੰ ਸਮਰਪਿਤ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ ਅਤੇ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ 1100 ਰੁਪਏ ਦੀ ਰਾਸ਼ੀ ਇਨਾਮ ਵਜੋਂ ਦਿੱਤੀ ਗਈ। ਜਿੱਥੇ ਪੰਜਾਬ ਵਿੱਚ ਸਾਡਾ ਪੁਰਾਤਨ ਸੱਭਿਆਚਾਰ ਦਿਨੋ-ਦਿਨ ਅਲੋਪ ਹੁੰਦਾ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਤੀਆਂ ਵਰਗੇ ਤਿਉਹਾਰ ਮਨਾ ਕੇ ਇਸ ਨੂੰ ਸਾਂਭਣ ਦੇ ਯਤਨ ਵੀ ਕੀਤੇ ਜਾ ਰਹੇ ਹਨ। ਪੰਜਾਬੀ ਸੱਭਿਆਚਾਰ ਨੂੰ ਕਾਇਮ ਰੱਖਣ ਲਈ ਪਿੰਡ ਦੁਤਾਲ ਵਿਖੇ ਤੀਆਂ ਤੀਜ ਦੀਆਂ ਦੇ ਤਿਉਹਾਰ ਨੂੰ ਪਿੰਡ ਵੱਲੋਂ ਸਾਂਝੇ ਤੌਰ ਤੇ ਮਨਾਇਆ ਗਿਆ। ਇਹ ਸਾਰਾ ਉਪਰਾਲਾ ਏਕ ਨੂਰ ਯੂਥ ਵਿੰਗ ਕਲੱਬ ਦੇ ਪ੍ਰਧਾਨ ਸੁਖਦੇਵ ਰਾਮ ਅਤੇ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਦਿਲਬਰ ਖਾਨ ਨੇ ਕੀਤਾ, ਜਿਸ ਵਿੱਚ ਮੁਸਲਿਮ ਭਾਈਚਾਰੇ ਤੋਂ ਪੰਜਾਬ ਮਹਿਲਾ ਵਿੰਗ ਦੀ ਆਗੂ ਸ਼ਬੀਨਾ ਬੇਗਮ ਅਤੇ CDPO Patiala Amandeep Kaur ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਉਹਨਾਂ ਕਿਹਾ ਕਿ ਨਵੀਂ ਪੀੜ੍ਹੀ ਨੂੰ ਆਪਣੇ ਪੁਰਾਤਨ ਸੱਭਿਆਚਾਰ ਨਾਲ ਜੋੜਨ ਲਈ ਤੀਆਂ ਦਾ ਤਿਉਹਾਰ ਮਨਾਉਣਾ ਜ਼ਰੂਰੀ ਹੈ।
ਸਾਡੇ ਦਿਲਬਰ ਖਾਨ ਜੀ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਸਾਡੀ ਜੋ ਆਉਣ ਵਾਲੀ ਜਨਰੇਸ਼ਨ, ਅੱਜ ਦੀ ਜਨਰੇਸ਼ਨ ਹੈਗੀ ਆ, ਇਹਨਾਂ ਨੂੰ ਇੱਕ ਜੋ ਪੁਰਾਣਾ ਪੰਜਾਬੀ ਸੱਭਿਆਚਾਰਕ ਸੀਗਾ ਸਾਡਾ, ਉਹ ਖਤਮ ਹੁੰਦਾ ਨਜ਼ਰ ਆ ਰਿਹਾ ਸੀਗਾ। ਇਹੋ ਜਿਹੇ ਪ੍ਰੋਗਰਾਮ ਕਰਕੇ ਮਤਲਬ ਕਿ ਅਸੀਂ ਉਹਨਾਂ ਬੱਚੀਆਂ ਨੂੰ ਹੋਰ ਵੀ ਇੱਕ ਉਹਨਾਂ ਦਾ ਹੌਸਲਾ ਅਫਜ਼ਾਈ ਕਰਦੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਦਾਂ ਦੇ ਪ੍ਰੋਗਰਾਮ, ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਹੈ, ਵੀ ਹੁੰਦੇ ਰਹਿਣ ਔਰ ਬੱਚਿਆਂ ਨੂੰ ਸਾਡੇ ਸੰਸਾਰ ਦਾ ਵਿੱਚ ਵਿਚਰਦੇ ਰਹਿਣਾ। ਜਿੱਦਾਂ ਕਿ ਅੱਜ ਤਿੰਨ ਬੱਚੀਆਂ ਫਸਟ ਸੈਕਿੰਡ ਆਈਆਂ ਨੇ, ਮੈਂ ਇਹਨਾਂ ਦਾ ਹੋਰ ਵੀ ਹੌਸਲਾ ਅਫਜ਼ਾਈ ਕਰਦੀ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੱਡੇ ਪੱਧਰ ਤੇ ਇਸ ਮਤਲਬ ਜੋ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ, ਤਾਂ ਹੋਰ ਵੀ ਇਹਨਾਂ ਨੂੰ ਕਹਿ ਰਹੀ ਹਾਂ ਕਿ ਵੀ ਤੁਸੀਂ ਹੋਰ ਵੀ ਉਪਰਾਲਾ ਕਰੋ ਤਾਂ ਕਿ ਇਹ ਵਰਲਡ ਲਾਈਨ ਤੇ ਲੈਵਲ ਤੇ ਮਤਲਬ ਇਹ ਸੱਭਿਆਚਾਰਕ ਸਾਡਾ ਪਹੁੰਚਣਾ ਚਾਹੀਦਾ ਹੈਗਾ। ਔਰ ਮੈਂ ਸਾਡੇ ਦਿਲਬਰ ਖਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇੱਕ ਜਿਹੜਾ ਇਹਨਾਂ ਨੇ ਉਪਰਾਲਾ ਜਿਹੜਾ ਕੀਤਾ, ਸਾਡੇ ਵੀਰ ਜੀ ਖੜ੍ਹੇ ਨੇ, ਸਾਡੇ ਮੈਡਮ ਖੜ੍ਹੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਅਸੀਂ ਇੱਕ ਦੂਸਰੇ ਦੇ ਨਾਲ ਬਾਂਹ ਫੜ ਕੇ, ਇੱਕ ਦੂਸਰੇ ਦੇ ਨਾਲ ਭੈਣ ਭਾਈ ਸਮਝ ਕੇ ਤੇ ਅਸੀਂ ਇਸ ਲਾਈਨ ਨੂੰ, ਇਸ ਪੀੜ੍ਹੀ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਜੋ ਪਿਛਲੇ ਸਮਿਆਂ ਦੇ ਵਿੱਚ ਬਜ਼ੁਰਗ ਔਰਤਾਂ ਇਕੱਠੀਆਂ ਹੋ ਕੇ, ਲੇਡੀਜ਼ ਇਕੱਠੀਆਂ ਹੋ ਕੇ ਇਸ ਚੀਜ਼ ਨੂੰ ਕਰਦੇ ਸੀ, ਪੀਂਘ ਝੂਟਦੇ ਸੀਗੇ। ਸੋ ਮੈਂ ਇਸ ਚੀਜ਼ ਨੂੰ ਪਹਿਲਾਂ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਪਿੰਡ ਦੇ ਵਿੱਚ 40 ਸਾਲ ਬਾਅਦ ਮੈਂ ਸ਼ੁਰੂ ਕੀਤਾ ਸੀ ਕੰਮ ਇਹ, ਜਿੱਥੇ ਕਿ 70 ਸਾਲ ਦੀ ਇੱਕ ਬਜ਼ੁਰਗ ਮਾਤਾ ਸੀਗੀ ਤੇ ਹੁਣ ਤਾਂ ਚਲੋ ਉਹ ਨਹੀਂ ਹੈਗੇ ਗੇ, ਰੱਬ ਨੂੰ ਪਿਆਰੇ ਹੋ ਗਏ ਆ, ਪਰ ਪਹਿਲੀ ਵਾਰ ਉਹਨਾਂ ਨੇ ਜਦੋਂ ਪੀਂਘ ਝੂਟੀ ਤਾਂ ਉਹਨਾਂ ਨੇ ਕਿਹਾ ਕਿ ਕਿਆ ਪਤਾ ਮੈਂ ਅਗਲੀ ਵਾਰ ਹੋਵਾਂ ਕਿ ਨਾ ਹੋਵਾਂ। ਸੋ ਇਹ ਚੀਜ਼ ਇੱਕ ਸਾਨੂੰ ਇੱਕ ਹੌਸਲਾ ਵੀ ਦਿੰਦੀ ਆ ਔਰ ਸਾਡੇ ਵਿੱਚ ਇੱਕ ਜਾਗਰੂਕ ਉਤਸ਼ਾਹ ਪੈਦਾ ਕਰਦੀ ਆ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ, ਦੁਧਾਲ ਪਿੰਡ ਵਾਲਿਆਂ ਦਾ, ਸਾਰਿਆਂ ਦੇ, ਨਗਰ ਪੰਚਾਇਤ ਦਾ ਔਰ ਸਾਡੇ ਭਰਾ ਦਿਲਬਰ ਖਾਨ ਜੀ ਦਾ ਔਰ ਤੁਹਾਡਾ ਜੋ ਚੈਨਲ ਵਾਲੇ ਵੀਰ ਪਹੁੰਚੇ ਉਹਨਾਂ ਦਾ, ਕਿ ਜਿਨ੍ਹਾਂ ਨੇ ਤੁਹਾਡੇ ਜ਼ਰੀਏ ਇਹ ਸਾਡੀ ਜਿਹੜੀ ਪ੍ਰੋਗਰਾਮ ਹੈਗਾ ਪੂਰੇ ਲੈਵਲ ਦੇ ਵਿੱਚ ਪਹੁੰਚਿਆ ਹੋਇਆ ਹੈ। ਧੰਨਵਾਦ ਜੀ।
ਦਿਲਬਰ ਖਾਨ ਨੇ ਨਾ ਜਿਹੜਾ ਆਰਗੇਨਾਈਜ਼ ਕੀਤਾ ਹੈ, ਮੈਂ ਕਹਿੰਦੀ ਹਾਂ ਸਮਾਜ ਦੇ ਵਿੱਚ ਐਵੇਂ ਦੇ ਕਈ ਬੰਦੇ ਹੋਣੇ ਚਾਹੀਦੇ ਨੇ ਬਹੁਤ, ਜਿਹੜੇ ਹੈ ਜੀ ਉੱਚੀ ਸੋਚ ਦੇ ਹੋਣ, ਜਿਹੜੇ ਕਿ ਧੀਆਂ ਨੂੰ ਉਹਨਾਂ ਨੂੰ ਅੱਗੇ ਲਿਆਉਣਾ ਚਾਹਣ, ਹੈ ਨਾ। ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਬਾਕੀ ਸਾਡੇ CDPO ਦਫ਼ਤਰ ਵੱਲੋਂ ਸਾਡਾ ਮਹਿਕਮਾ ਹੀ ਇਸਤਰੀ ਅਤੇ ਬਾਲ ਵਿਕਾਸ ਦਾ ਮਹਿਕਮਾ, ਤਾਂ ਕਿ ਇਸਤਰੀ ਨੂੰ ਸਮਾਜ ਦੇ ਵਿੱਚ ਉੱਚਾ ਦਰਜਾ ਦੇਣ ਲਈ, ਇਸਤਰੀ ਨੂੰ ਹਰ ਪੱਖ ਦੇ ਵਿੱਚ, ਹਰ ਖੇਡ, ਭਾਵੇਂ ਅੱਜ ਦੇ ਦੌਰ ਦੇ ਵਿੱਚ ਦੇਖਿਆ ਜਾਵੇ, ਕੁੜੀਆਂ ਕਿਸੇ ਵੀ ਕੰਮ 'ਚ ਘੱਟ ਨਹੀਂ ਹੈਗੀਆਂ। ਕੁੜੀਆਂ ਘਰ ਵੀ ਸਾਂਭਦੀਆਂ ਨੇ, ਬਾਹਰ ਵੀ ਕੰਮ ਕਰਦੀਆਂ ਨੇ। ਕੁੜੀਆਂ ਤੋਂ ਬਿਨਾਂ ਸਮਾਜ ਦੀ ਸਿਰਜਣਾ ਆਪਾਂ ਕਹਿ ਸਕਦੇ ਹਾਂ ਵੀ ਬਹੁਤ, ਤੁਹਾਨੂੰ ਸਮਝ ਸਕਦੇ ਹੋ ਵੀ ਔਰਤ ਦਾ ਸਮਾਜ ਦੇ ਵਿੱਚ ਕਿੱਡਾ ਵੱਡਾ ਰੁਤਬਾ ਹੈ। ਔਰਤ ਤੋਂ ਬਿਨਾਂ ਸਮਾਜ ਦੀ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ। ਪਰ ਅੱਜ ਦਾ ਜਿਹੜਾ ਇਹ ਉਪਰਾਲਾ ਹੈ, ਸਾਨੂੰ ਤੀਆਂ ਦਾ ਜਿਹੜਾ ਤਿਉਹਾਰ ਮਨਾਇਆ ਗਿਆ ਹੈ, ਬੱਚਿਆਂ ਨੂੰ, ਛੋਟੇ ਛੋਟੀਆਂ ਬੱਚੀਆਂ ਨੂੰ ਉਤਸ਼ਾਹਿਤ ਕੀਤਾ ਗਿਆ ਹੈ, ਜਿਸ ਤਰੀਕੇ ਨਾਲ ਬੱਚਿਆਂ ਨੇ ਆਪਣੇ ਕਿੰਨੀ ਖੁਸ਼ੀ ਨਾਲ, ਚਾਵਾਂ ਨਾਲ ਪੂਰਾ ਇੰਜੋਏ ਕੀਤਾ ਹੈ, ਮਨੋਰੰਜਨ ਕੀਤਾ ਹੈ ਤੇ ਆਪਣਾ ਛੋਟੇ ਛੋਟੇ ਬੱਚਿਆਂ ਨੇ ਆ ਕੇ ਸਟੇਜ ਤੇ, ਮੈਂ ਦੇਖ ਰਹੀ ਸੀਗੀ, ਬੜਾ ਚਾਅ ਸੀ ਬੱਚਿਆਂ ਨੂੰ, ਬਹੁਤ ਵਧੀਆ ਬੱਚਿਆਂ ਨੇ ਪਰਫਾਰਮ ਕੀਤਾ। ਬੱਚਿਆਂ ਨੂੰ ਉਹਨਾਂ ਦੀ ਕਿੰਨੀ ਆਪਾਂ ਨੂੰ ਉਤਸ਼ਾਹਿਤ ਸੀਗੇ ਬੱਚੇ, ਤੇ ਬੱਚਿਆਂ ਦਾ ਇਹ ਉਤਸ਼ਾਹ ਵਧਾਉਣ ਲਈ, ਖਾਸ ਕਰਕੇ ਧੀਆਂ ਦਾ ਇਹ ਉਤਸ਼ਾਹ ਵਧਾਉਣ ਲਈ ਮੈਂ ਬਹੁਤ ਬਹੁਤ ਤੁਹਾਡੇ ਸਾਰੀ ਟੀਮ ਦਾ, ਜੋ ਵੀ ਇੱਥੇ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਕਹਿੰਦੀ ਹਾਂ ਭਵਿੱਖ ਦੇ ਵਿੱਚ ਆਪਣਾ ਜਿਹੜਾ ਸਮਾਜ ਹੈ, ਇਹ ਅੱਜ ਇਹਨਾਂ ਚੀਜ਼ਾਂ ਤੋਂ, ਆਪਣੇ ਅਸਲੀ ਜੜ੍ਹਾਂ ਤੋਂ, ਆਪਣੇ ਅਸਲੀ ਪੰਜਾਬੀ ਵਿਰਸੇ ਤੋਂ ਬਹੁਤ ਦੂਰ ਹੁੰਦਾ ਜਾ ਰਿਹਾ। ਇਹ ਇਹੋ ਜਿਹੇ ਉਪਰਾਲੇ ਆਪਾਂ ਨੂੰ ਸਮੇਂ-ਸਮੇਂ ਸਿਰ ਕਰਦੇ ਰਹਿਣੇ ਚਾਹੀਦਾ ਹੈ, ਤਾਂ ਕਿ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਹੋਵੇ ਵੀ ਇਹ ਸਾਡੀਆਂ ਜੜ੍ਹਾਂ ਕਿੱਥੇ ਨੇ।